ਦੋਸਤੋ, ਕਹਿੰਦੇ ਨੇ ਕਿ ਕਿਸੇ ਦੇ ਜ਼ਖਮਾਂ ਤੇ ਲੂਣ ਨਹੀਂ ਛਿੜਕਣਾ ਚਾਹੀਦਾ, ਪਰ ਬੇਹੱਦ ਅਫਸੋਸ ਦੀ ਗੱਲ ਆ ਕਿ ਆਪਣੇ ਇੱਥੇ ਵੱਡੀ ਗਿਣਤੀ ਲੋਕ ਇਹੀ ਕੰਮ ਕਰਦੇ ਆ, ਦੂਜੇ ਦੇ ਜ਼ਖਮ ਉਚੇੜਨ ਦਾ, ਜਿਹਦੇ ਕਰਕੇ ਕਈ ਵਾਰ ਵੱਡੇ ਕਾਂਡ ਹੋ ਜਾਂਦੇ ਆ। ਖਾਸ ਤੌਰ ਤੇ ਜੇਕਰ ਵਿਅਕਤੀ ਦਾ ਵਿਆਹ ਨਾ ਹੋ ਰਿਹਾ ਹੋਵੇ ਜਾਂ ਉਹ ਬੇਰੁਜ਼ਗਾਰ ਹੋਵੇ ਤਾਂ ਉਹਨੂੰ ਐਵੇਂ ਖਦੇੜਨਾ ਨਹੀਂ ਚਾਹੀਦਾ, ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ, ਜਲੀਲ ਨਹੀਂ ਕਰਨਾ ਚਾਹੀਦਾ। ਤੇ ਆ ਉਮਾ ਸ਼ੰਕਰ ਨਾਂ ਦੇ ਵਿਅਕਤੀ ਨੇ ਇਹੀ ਕੁਝ ਕੀਤਾ, ਜਿਹਦੀ ਉਮਰ ਲਗਭਗ 62 ਸਾਲ ਦੱਸੀ ਜਾ ਰਹੀ ਆ। ਉਮਾ ਆਪਣੇ ਨੇੜੇ ਰਹਿਣ ਵਾਲੇ ਬਰਜੇਸ਼ ਨੂੰ ਵਾਰ-ਵਾਰ ਇਹ ਤਾਅਨੇ ਮਿਹਣੇ ਦਿੰਦਾ ਰਹਿੰਦਾ ਸੀ। ਉਹਦਾ ਵਿਆਹ ਨਹੀਂ ਸੀ ਹੋਇਆ ਬਰਜੇਸ਼ ਦਾ, ਤੇ ਉਹ ਉਹਨੂੰ ਛੇੜਦਾ ਰਹਿੰਦਾ ਸੀ, ਤਾਅਨੇ ਦਿੰਦਾ ਰਹਿੰਦਾ ਸੀ, ਜਿਹਦੇ ਕਰਕੇ ਜਿਹੜਾ ਬਰਜੇਸ਼ ਆ ਉਹਨੂੰ ਕਾਫੀ ਦੁੱਖ ਲੱਗਦਾ ਸੀ। ਉਹਨੇ ਕਈ ਵਾਰ ਆਪਣਾ ਗੁੱਸਾ ਅੰਦਰੇ ਅੰਦਰ ਪੀਤਾ ਸੀ। ਦੱਸਿਆ ਜਾ ਰਿਹਾ ਕਿ ਉਹਨੇ ਜਿਹੜਾ ਉਹ ਉਮਾ ਸ਼ੰਕਰ ਨਾਂ ਦਾ ਵਿਅਕਤੀ ਆ ਉਹਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ, ਪਰ ਆਪਣੇ ਬਜ਼ੁਰਗ ਜਾਂ ਤਾਂ ਖੁਦ ਨੂੰ ਵੱਡਾ ਸਮਝ ਕੇ, ਬਜ਼ੁਰਗ ਸਮਝ ਕੇ ਉਹ ਐਵੇਂ ਕਰਦਾ ਹੋਊਗਾ, ਮਜ਼ਾਕ ਦੇ ਵਿੱਚ ਕਰਦਾ ਹੋਊਗਾ, ਜਾਂ ਫਿਰ ਕਿਵੇਂ ਉਹਦੇ ਕੀ ਭਾਵਨਾ ਸੀ ਉਹ ਤਾਂ ਉਮਾ ਹੀ ਜਾਣੇ ਕਿ ਉਹਦੀ ਇਸ ਪਿੱਛੇ ਕੀ ਭਾਵਨਾ ਸੀ। ਪਰ ਬਰਜੇਸ਼ ਨੂੰ ਇਸ ਗੱਲ ਦਾ ਦੁੱਖ ਲੱਗਦਾ ਸੀ। ਹਾਂ, ਜਿਸ ਇਨਸਾਨ ਨੂੰ ਜਿਸ ਕਿਸੇ ਚੀਜ਼ ਦੀ ਕਮੀ ਹੁੰਦੀ ਹੈ, ਜਦੋਂ ਕੋਈ ਇਨਸਾਨ ਦੂਜਾ ਉਹਦੇ ਤੇ ਟੌਂਚ ਮਾਰਦਾ ਤਾਂ ਉਹਨੂੰ ਉਹ ਚੀਜ਼ ਬਹੁਤ ਦਰਦ ਦਿੰਦੀ ਆ। ਤਾਂ ਬਰਜੇਸ਼ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਸਕਿਆ। ਇੱਕ ਦਿਨ ਸ਼ੰਕਰ ਸਵੇਰੇ ਸਵੇਰੇ, ਉਮਾ ਸ਼ੰਕਰ ਮਾਰਨਿੰਗ ਵਾਕ ਤੇ ਜਾ ਰਿਹਾ ਸੀ, ਤਾਂ ਬਰਜੇਸ਼ ਨੇ ਉਹਦੇ ਉੱਪਰ ਡੰਡਿਆਂ ਦੇ ਨਾਲ ਹਮਲਾ ਕਰ ਦਿੱਤਾ। ਡੰਡੇ ਮਾਰ-ਮਾਰ ਕੇ ਉਹਦੀ ਹਾਲਤ ਮਰਨਾਊ ਕਰਤੀ। ਨੇੜੇ ਤੇੜੇ ਜਿਹੜੇ ਲੋਕ ਇਕੱਠੇ ਹੋਏ, ਉਹਨਾਂ ਨੇ ਫਟਾਫਟ ਚੁੱਕ ਕੇ ਉਮਾ ਸ਼ੰਕਰ ਨੂੰ ਹੌਸਪੀਟਲ ਦੇ ਅੰਦਰ ਲਿਜਾਣਾ ਚਾਹਿਆ, ਪਰ ਰਸਤੇ ਦੇ ਵਿੱਚ ਹੀ ਉਮਾ ਸ਼ੰਕਰ ਦੀ ਮੌਤ ਹੋ ਗਈ। ਕਿਉਂਕਿ ਉਮਾ ਜਿਹੜਾ ਹੈਗਾ ਸੀ ਉਹ ਇਲਾਕੇ ਵਿੱਚ ਜਾਣਿਆ ਪਹਿਚਾਣਿਆ ਬੰਦਾ ਸੀ, ਉਹਦਾ ਵਪਾਰ ਦਾ ਕੰਮ ਸੀ। ਸਾਰੇ ਵਪਾਰੀ ਜਿਹੜੇ ਨੇੜੇ ਤੇੜੇ ਦੇ ਸੀ ਉਹ ਵੀ ਗੁੱਸੇ ਦੇ ਵਿੱਚ ਆ ਗਏ ਕਿ ਆਖਰ ਸ਼ੰਕਰ ਨੇ ਅਜਿਹਾ ਕਿਉਂ ਕੀਤਾ, ਉਹ ਇਹਨਾਂ ਤਾਅਨੇ ਮਿਹਣਿਆਂ ਨੂੰ ਉਹਨੇ ਇੰਨਾ ਦਿਲ ਤੇ ਕਾਹਤੋਂ ਲਾਇਆ। ਤਾਂ ਉਹ ਹੁਣ ਬਰਜੇਸ਼ ਵਾਸਤੇ ਸਖਤ ਤੋਂ ਸਖਤ ਸਜ਼ਾ ਦੀ ਮੰਗ ਕਰ ਰਹੇ ਆ। ਨਿਕਲਿਆ ਕੀ ਇਸ ਚੀਜ਼ ਦੇ ਵਿੱਚੋਂ, ਤਾਅਨੇ ਮਿਹਣਿਆਂ ਦੇ ਵਿੱਚੋਂ? ਇੱਕ ਵਿਅਕਤੀ ਦੀ ਮੌਤ ਹੋ ਗਈ, ਆਪਣੀ ਜਾਨ ਗਵਾ ਬੈਠਾ, ਤੇ ਦੂਸਰਾ ਜਿਹੜਾ ਬਰਜੇਸ਼ ਆ ਉਹਨੇ ਗੁੱਸੇ ਦੇ ਵਿੱਚ ਆ ਕੇ ਜਿਹੜਾ ਕਤਲ ਕੀਤਾ, ਹੁਣ ਉਹ ਉਸ ਕਤਲ ਦੀ ਸਜ਼ਾ ਭੁਗਤੇਗਾ। ਦੋਸਤੋ, ਇੱਕ ਤਾਅਨੇ ਨੇ ਦੋ ਵਿਅਕਤੀਆਂ ਦੀ ਜ਼ਿੰਦਗੀ ਤਬਾਹ ਕਰ ਦਿੱਤੀ। ਬਰਜੇਸ਼ ਦੀ ਵੀ ਜ਼ਿੰਦਗੀ ਤਬਾਹ ਹੋਈ ਤੇ ਉਮਾ ਸ਼ੰਕਰ ਤਾਂ ਇਸ ਜਹਾਨ ਤੋਂ ਹੀ ਚਲਾ ਗਿਆ, ਉਹਦੀ ਵੀ ਜ਼ਿੰਦਗੀ ਗਈ। ਸੋ ਕਦੇ ਵੀ ਕਿਸੇ ਦੇ ਜ਼ਖਮ ਨਾ ਉਚੇੜੋ, ਤੰਗ ਪਰੇਸ਼ਾਨ ਨਾ ਕਰੋ। ਖਾਸ ਤੌਰ ਤੇ ਜੇਕਰ ਬੰਦਾ ਬੇਰੁਜ਼ਗਾਰ ਆ ਤਾਂ ਅੱਜ ਕੱਲ੍ਹ ਬੜੇ ਵੱਡੇ ਪੱਧਰ 'ਤੇ ਇਹ ਚੀਜ਼ਾਂ ਦੇਖਣ ਨੂੰ ਸਾਹਮਣੇ ਆਉਂਦੀਆਂ, ਕਿਉਂਕਿ ਬੇਰੁਜ਼ਗਾਰੀ ਬਹੁਤ ਵੱਡੇ ਪੱਧਰ 'ਤੇ ਆ। ਬੱਚਿਆਂ ਦੇ ਵਿਆਹ ਨਹੀਂ ਹੋ ਰਹੇ, ਉਹਦੇ ਕਈ ਸਾਰੇ ਕਾਰਨ ਆ ਕਿ ਹੁਣ ਮੁੰਡੇ ਕੁੜੀਆਂ ਦੇ ਵਿਆਹ ਥੋੜ੍ਹੇ ਔਖੇ ਹੋਏ ਪਏ ਆ। ਖਾਸ ਤੌਰ 'ਤੇ ਮੁੰਡਿਆਂ ਦੇ ਵਿਆਹ ਦੀ ਜੇ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਔਖਾ ਕੰਮ ਹੋਇਆ ਪਿਆ ਹੁਣ ਇਸ ਸਮੇਂ ਦੇ ਵਿੱਚ। ਵੈਸੇ ਵੀ ਅੱਜ ਕੱਲ੍ਹ ਹੈਗਾ ਹੀ ਆ ਕਿ ਜਿਹੜੇ ਵੱਡੇ ਸ਼ਹਿਰਾਂ ਦੇ ਮੁੰਡੇ ਕੁੜੀਆਂ ਉਹ ਵਿਆਹ ਕਰਵਾ ਕੇ ਖੁਸ਼ ਵੀ ਨਹੀਂ, ਜਿੰਨੀ ਤਨਾ ਤਣੀ ਇਹਨਾਂ ਰਿਸ਼ਤਿਆਂ ਦੇ ਵਿੱਚ ਆ ਚੁੱਕੀ ਆ। ਤਾਂ ਬੱਚੇ ਅੱਜ ਕੱਲ੍ਹ ਦੇ ਜਾਂ ਲਿਵ ਇਨ ਵਿੱਚ ਰਹਿਣਾ ਪਸੰਦ ਕਰਦੇ ਆ, ਲਿਵ ਇਨ ਰਿਲੇਸ਼ਨ ਦੇ ਵਿੱਚ, ਜਾਂ ਫਿਰ ਵਿਆਹ ਕਰਾਉਣਾ ਹੀ ਨਹੀਂ ਚਾਹੁੰਦੇ, ਉਹ ਇਕੱਲੇ ਇਕੱਲੇ ਆਪਦੀ ਜ਼ਿੰਦਗੀ ਆਜ਼ਾਦੀ ਦੇ ਨਾਲ ਮਾਣਨਾ ਚਾਹੁੰਦੇ ਆ। ਜਾਂ ਫਿਰ ਕਈ ਇਹੋ ਜਿਹੇ ਭੈਣਾਂ ਭਰਾ ਨੇ ਜਿਨ੍ਹਾਂ ਦੇ ਵਿਆਹ ਹੋ ਹੀ ਨਹੀਂ ਰਹੇ, ਮੁੰਡਿਆਂ ਦੇ ਵਿਆਹ ਹੋ ਹੀ ਨਹੀਂ ਰਹੇ, ਕੋਈ ਚੰਗਾ ਜੋੜ ਮੇਲ, ਕੋਈ ਚੰਗਾ ਰਿਸ਼ਤਾ ਜਿਹੜਾ ਹੈਗਾ ਉਹ ਮਿਲ ਹੀ ਨਹੀਂ ਰਿਹਾ। ਕੁੜੀਆਂ ਵਾਸਤੇ ਅਲੱਗ ਸਮੱਸਿਆ ਆਈ ਆ ਕਿ ਮੁੰਡੇ ਵੱਡੇ ਪੱਧਰ 'ਤੇ ਨਸ਼ੇ ਕਰ ਰਹੇ ਨੇ ਜਾਂ ਉਹਨਾਂ ਤੋਂ ਘੱਟ ਪੜ੍ਹੇ ਲਿਖੇ ਹੁੰਦੇ ਨੇ, ਅਤੇ ਜਿਹੜੀ ਮੁੰਡਿਆਂ ਵਾਸਤੇ ਅਲੱਗ ਸਮੱਸਿਆ ਆਈ ਆ ਕਿ ਉਹਨਾਂ ਨੂੰ ਕੋਈ ਕੁੜੀਆਂ ਹੀ ਨਹੀਂ ਮਿਲਦੀਆਂ ਚੰਗੀਆਂ ਵਿਆਹ ਕਰਵਾਉਣ ਵਾਸਤੇ, ਜਾਂ ਫਿਰ ਇਹ ਕਹਿ ਲਓ ਕਿ ਉਹਨਾਂ ਬੇਰੁਜ਼ਗਾਰੀ ਹੋਣ ਕਰਕੇ ਉਹਨਾਂ ਕੋਲ ਨੌਕਰੀ ਨਹੀਂ ਜਾਂ ਹੋਰ ਅਜਿਹੀਆਂ ਚੀਜ਼ਾਂ, ਪ੍ਰੋਪਰਟੀ ਨਹੀਂ, ਜਿਹਦੇ ਕਰਕੇ ਮਾਪੇ ਇਹ ਅਜਿਹੇ ਘਰੇ ਆਪਣੀਆਂ ਕੁੜੀਆਂ ਦਾ ਰਿਸ਼ਤਾ ਕਰਨਾ ਹੀ ਨਹੀਂ ਚਾਹੁੰਦੇ। ਕਹਿਣ ਤੋਂ ਭਾਵ ਕਿ ਸੁਸਾਇਟੀ ਦਾ ਜਿਹੜਾ ਸੈਟਅਪ ਆ ਪੂਰੀ ਤਰ੍ਹਾਂ ਗੜਬੜਾਇਆ ਪਿਆ, ਜਿਹਦੇ ਕਰਕੇ ਬਹੁਤ ਸਾਰੇ ਭੈਣਾਂ ਭਰਾ ਜਿਹੜੇ ਕੁਆਰੇ ਫਿਰਦੇ ਨੇ ਜਾਂ ਫਿਰ ਬੇਰੁਜ਼ਗਾਰ ਨੇ, ਉਹਨਾਂ ਨੂੰ ਕਦੇ ਵੀ ਅਜਿਹੀ ਗੱਲ ਦਾ ਤਾਅਨਾ ਮਿਹਣਾ ਨਹੀਂ ਦੇਣਾ ਚਾਹੀਦਾ, ਨਹੀਂ ਤਾਂ ਕਈ ਵਾਰ ਅਜਿਹੇ ਵੱਡੇ ਵੱਡੇ ਕਾਂਡ ਹੋ ਜਾਂਦੇ ਨੇ, ਜਿਵੇਂ ਇਹ ਹੋਇਆ। ਇਹ ਘਟਨਾ ਉੱਤਰ ਪ੍ਰਦੇਸ਼ ਦੇ ਚੰਦੌਲੀ ਦੇ ਵਿੱਚ ਵਾਪਰੀ ਆ। 62 ਸਾਲਾ ਬਜ਼ੁਰਗ ਦਾ ਲਾਠੀਆਂ ਮਾਰ-ਮਾਰ ਕੇ ਬਰਜੇਸ਼ ਵੱਲੋਂ ਕਤਲ ਕਰ ਦਿੱਤਾ ਗਿਆ ਤੇ ਦੋਵੇਂ ਹੀ ਆਪਣੀ ਜ਼ਿੰਦਗੀ ਬਰਬਾਦ ਕਰ ਬੈਠੇ ਨੇ। ਇੱਕ ਦੀ ਜ਼ਿੰਦਗੀ ਤਾਅਨੇ ਮਿਹਣਿਆਂ ਦੇ ਕਰਕੇ ਚਲੀ ਗਈ ਆ ਤੇ ਜਿਹੜਾ ਦੂਸਰਾ ਏ ਉਹ ਗੁੱਸੇ ਵਿੱਚ, ਉਹ ਗੁੱਸੇ ਨੂੰ ਆਪਦੇ ਨੂੰ ਕੰਟਰੋਲ ਨਹੀਂ ਕਰ ਸਕਿਆ, ਕਾਬੂ ਵਿੱਚ ਨਹੀਂ ਰੱਖ ਸਕਿਆ ਤੇ ਗੁੱਸੇ ਦੇ ਵਿੱਚ ਆ ਕੇ ਉਹਨੇ ਦੂਜੇ ਵਿਅਕਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਹੁਣ ਖੁਦ ਉਹ ਜੇਲ੍ਹ ਦੀ ਹਵਾ ਖਾਊਗਾ। ਇੱਕ ਤਾਅਨੇ ਨੇ ਉਹਨਾਂ ਦੋ ਜਣਿਆਂ ਦੀ ਜ਼ਿੰਦਗੀ ਤਬਾਹ ਕਰ ਦਿੱਤੀ ਆ। ਸੋ ਇਹਨਾਂ ਚੀਜ਼ਾਂ ਤੋਂ ਬਚੋ, ਕਿਸੇ ਨੂੰ ਵੀ ਤਾਅਨੇ ਮਿਹਣੇ ਦੇਣ ਤੋਂ ਗੁਰੇਜ਼ ਕਰੋ। ਪਰ ਪਤਾ ਨਹੀਂ ਕਿਉਂ ਆਪਣੇ ਜਿਹੜੇ ਲੋਕ ਨੇ ਉਹਨਾਂ ਦੀ ਆਦਤ ਆ ਕਿਸੇ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਝਾਕਣਾ। ਵੈਸੇ ਇਹ ਹੋਣਾ ਚਾਹੀਦਾ ਜੋ ਸਹੀ ਅਸੂਲ ਆ ਕਿ ਆਪਣੀ ਜ਼ਿੰਦਗੀ ਜੀਓ, ਦੂਸਰੇ ਦੀ ਨਿੱਜੀ ਜ਼ਿੰਦਗੀ ਵਿੱਚ ਕਦੇ ਵੀ ਝਾਕਣਾ ਨਹੀਂ ਚਾਹੀਦਾ ਕਿ ਕਿਸੇ ਦੂਸਰੇ ਪਰਸਨ ਦੀ ਜ਼ਿੰਦਗੀ ਵਿੱਚ ਕੀ ਚੱਲ ਰਿਹਾ। ਪਰ ਸਾਡੀ ਸੁਸਾਇਟੀ ਦਾ ਰੁਝਾਨ ਹੀ ਇਹ ਆ ਕਿ ਲੋਕ ਆਪਣੀ ਜ਼ਿੰਦਗੀ ਨਹੀਂ ਜਿਉਂਦੇ। ਵੱਡੇ ਪੱਧਰ 'ਤੇ ਇਹੀ ਗੱਲ ਸਾਹਮਣੇ ਆਉਂਦੀ ਆ, ਸਾਰੇ ਲੋਕਾਂ ਦੀ ਗੱਲ ਨਹੀਂ ਕਰਦੇ।
ਵੱਡੇ ਪੱਧਰ 'ਤੇ ਲੋਕ ਇਹੀ ਗਲਤੀ ਕਰਦੇ ਆ ਕਿ ਉਹ ਦੂਜੇ ਦੀ ਜ਼ਿੰਦਗੀ ਦੇ ਵਿੱਚ ਹੀ ਦਿਨ ਰਾਤ ਝਾਕਦੇ ਰਹਿੰਦੇ ਆ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਹੀ ਇੰਟਰਫੇਅਰ ਕਰਦੇ ਰਹਿੰਦੇ ਆ। ਆਪਣੀ ਜ਼ਿੰਦਗੀ ਉਹ ਜੀਂਦੇ ਨਹੀਂ ਅਤੇ ਦੂਜੇ ਨੂੰ ਜੀਣ ਦਿੰਦੇ ਨਹੀਂ। ਤਾਂ ਹੀ ਕਹਿੰਦੇ ਆ, ਜੀਓ ਅਤੇ ਜੀਣ ਦਿਓ। ਪਰ ਪਤਾ ਨਹੀਂ ਸਾਡੇ ਲੋਕਾਂ ਦੀ ਕਿਹੋ ਜਿਹੀ ਮਾਨਸਿਕਤਾ, ਨਾ ਉਹ ਖੁਦ ਜੀਂਦੇ ਨੇ ਚੰਗੀ ਤਰ੍ਹਾਂ ਆਪਣੀ ਜ਼ਿੰਦਗੀ ਅਤੇ ਨਾ ਹੀ ਉਹ ਦੂਸਰੇ ਵਿਅਕਤੀ ਨੂੰ ਉਹਦੀ ਜ਼ਿੰਦਗੀ ਖੁੱਲ੍ਹ ਕੇ ਮਾਣਨ ਦਿੰਦੇ ਆ, ਜੀਣ ਦਿੰਦੇ ਆ। ਸੋ ਇਹਨਾਂ ਗੱਲਾਂ ਤੋਂ ਬਚੋ, ਸੋਚ ਬਦਲਣੀ ਚਾਹੀਦੀ ਆ। ਸਮਾਂ ਬਦਲਿਆ, ਜ਼ਮਾਨਾ ਬਦਲਿਆ, ਤਾਂ ਆਪਾਂ ਨੂੰ ਸੋਚ ਵੀ ਵੱਡੀ ਕਰਨੀ ਚਾਹੀਦੀ ਆ। ਕਿਸੇ ਦੀ ਜ਼ਿੰਦਗੀ ਵਿੱਚ, ਨਿੱਜੀ ਜ਼ਿੰਦਗੀ ਵਿੱਚ ਨਾ ਝਾਕੋ, ਨਾ ਤਾਅਨੇ ਮਿਹਣੇ ਦਿਓ, ਤਾਂ ਕਿ ਅਜਿਹੀਆਂ ਜਿਹੜੀਆਂ ਘਟਨਾਵਾਂ ਨੇ ਉਹ ਨਾ ਵਾਪਰਨ। ਇਹ ਕੋਈ ਪਹਿਲੀ ਘਟਨਾ ਨਹੀਂ, ਅੱਜ ਤੋਂ ਪਹਿਲਾਂ ਕਿੰਨੀਆਂ ਅਜਿਹੀਆਂ ਘਟਨਾਵਾਂ ਸਿਰਫ ਤਾਅਨੇ ਮਿਹਣਿਆਂ ਕਰਕੇ ਵਾਪਰਦੀਆਂ ਨੇ। ਜਦੋਂ ਕੋਈ ਇਨਸਾਨ ਕਿਸੇ ਦੂਸਰੇ ਨੂੰ ਤਾਅਨੇ ਦਿੰਦਾ ਤਾਂ ਫਿਰ ਕਤਲ ਤੱਕ ਹੋ ਜਾਂਦੇ ਆ। ਭਾਵੇਂ ਕਿ ਜੇ ਬਰਜੇਸ਼ ਅਜਿਹੀ ਗਲਤੀ ਨਾ ਕਰਦਾ, ਆਪਣੇ ਗੁੱਸੇ 'ਤੇ ਕਾਬੂ ਰੱਖਦਾ, ਕਾਬੂ ਹੀ ਰੱਖਣਾ ਚਾਹੀਦਾ ਗੁੱਸੇ 'ਤੇ, ਤਾਂ ਫਿਰ ਉਹ ਅਜਿਹੇ ਘਿਨਾਉਣੇ ਅਪਰਾਧ ਤੋਂ ਬਚ ਸਕਦਾ ਸੀ। ਪਰ ਹੁਣ ਉਹਨੇ ਦੂਸਰੇ ਵਿਅਕਤੀ ਦੀ ਵੀ ਜਾਨ ਲੈ ਲਈ ਅਤੇ ਆਪਣੀ ਜ਼ਿੰਦਗੀ ਵੀ ਬਰਬਾਦ ਕਰ ਲਈ।